ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਤਿੰਨ ਮਈ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਤਿੰਨ ਮਈ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਵਿਸ਼ਵ ਯੂਨੀਵਰਸਿਟੀ ਰੈਂਕਿੰਗ ਦੋ ਹਜ਼ਾਰ ਚੌਵੀ ਵਿੱਚ ਪੰਜਾਬ ਦੀ ਕਿਹੜੀ ਯੂਨੀਵਰਸਿਟੀ ਸ਼ਾਮਿਲ ਹੋਈ ਹੈ? ਹਾਂਜੀ, ਵਿਸ਼ਵ ਯੂਨੀਵਰਸਿਟੀ ਰੈਂਕਿੰਗ ਦੋ ਹਜ਼ਾਰ ਚੌਵੀ ਵਿੱਚ ਪੰਜਾਬ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਸ਼ਾਮਿਲ ਕੀਤਾ ਗਿਆ। Option C is the right answer. Very ਹਾਂਜੀ, ਨੈਕਸਟ ਹੈ, ਭਾਰਤੀ ਜਲ ਸੈਨਾ ਨੇ ਹਾਲ ਹੀ ਵਿੱਚ ਆਪਣੀ ਐਂਟੀ ਸਬਮਰੀਨ ਮਿਜ਼ਾਈਲ ਪ੍ਰਣਾਲੀ ਦਾ ਸਫਲ ਪ੍ਰੀਖਣ ਕਿੱਥੇ ਕੀਤਾ ਹੈ? ਹਾਂਜੀ, ਭਾਰਤੀ ਜਲ ਸੈਨਾ ਨੇ ਆਪਣੀ ਐਂਟੀ ਸਬਮਰੀਨ ਮਿਜ਼ਾਈਲ ਪ੍ਰਣਾਲੀ ਦਾ ਸਫਲ ਪ੍ਰੀਖਣ ਕੀਤਾ ਉੜੀਸਾ ਦੇ ਵਿੱਚ। Option C is the right answer. ਇਹ ਪ੍ਰੀਖਣ ਡੀ ਆਰ ਡੀ ਓ ਨੇ ਕੀਤਾ ਵਾ ਤੇ ਡੀ ਆਰ ਡੀ ਓ ਨੇ ਐਂਟੀ ਸਬਮਰੀਨ ਮਿਜ਼ਾਈਲ ਵਿਕਸਿਤ ਕੀਤੀ ਹੈ। ਜਿੰਨੀਆਂ ਵੀ ਮਿਜ਼ਾਈਲ ਆ, ਮੋਸਟਲੀ ਜ਼ਿਆਦਾਤਰ ਡੀ ਆਰ ਡੀ ਓ ਹੀ ਵਿਕਸਿਤ ਕਰਦਾ, ਸਥਾਪਿਤ ਕਰਦਾ, ਠੀਕ ਹੈ, ਇਹਨਾਂ ਨੂੰ ਲਾਂਚ ਕਰਦਾ। ਤੇ ਕਿੱਥੋਂ ਕੀਤੀਆਂ ਜਾਂਦੀਆਂ? ਉੜੀਸਾ ਦੇ ਵੀਲਰ ਦੀਪ ਤੋਂ ਕੀਤੀਆਂ ਜਾਂਦੀਆਂ। ਹੁਣ ਉੜੀਸਾ ਦੀ ਗੱਲ ਆ ਤਾਂ ਉੜੀਸਾ ਦੀ ਕੈਪੀਟਲ ਕੀ ਆ? ਜਿਹੜੇ ਵੀ ਸਟੂਡੈਂਟਸ ਨੂੰ ਪਤਾ, ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ ਉੜੀਸਾ ਦੇ ਚੀਫ ਮਿਨਿਸਟਰ, ਗਵਰਨਰ ਤੇ ਇੱਥੋਂ ਦੇ Chief Minister, Governor and capital, ਇਹਨਾਂ ਤਿੰਨਾਂ ਨੂੰ, ਠੀਕ ਹੈ, ਜਲਦੀ ਨਾਲ। ਤਾਂ ਉੜੀਸਾ ਦੀ ਕੈਪੀਟਲ ਆ ਜੀ ਭੁਵਨੇਸ਼ਵਰ, ਚੀਫ ਮਿਨਿਸਟਰ ਨਵੀਨ ਪਟਨਾਇਕ, ਗਵਰਨਰ ਆ ਗਣੇਸ਼ੀ ਲਾਲ। ਉੜੀਸਾ ਦਿਵਸ ਹਰੇਕ ਸਾਲ ਇੱਕ ਅਪ੍ਰੈਲ ਨੂੰ ਮਨਾਇਆ ਜਾਂਦਾ। ਉੜੀਸਾ ਦੇ ਵਿੱਚ ਨੰਦਨਕਾਨਨ ਨੈਸ਼ਨਲ ਪਾਰਕ, ਸਿੰਪਲੀਪਾਲ ਨੈਸ਼ਨਲ ਪਾਰਕ, ਭੀਤਰਕਨਿਕਾ ਨੈਸ਼ਨਲ ਪਾਰਕ, ਚਿਲਕਾ ਸੈਂਚੁਰੀ। ਉੜੀਸਾ ਵਿੱਚ ਚਿਲਕਾ ਝੀਲ ਆ, ਇਹ ਭਾਰਤ ਦੀ ਸਭ ਤੋਂ ਵੱਡੀ ਖਾਰੇ ਪਾਣੀ ਦੀ ਝੀਲ ਆ। ਉੜੀਸਾ ਵਿੱਚ ਰੁਸ਼ੀਕੁਲਿਆ ਬੀਚ ਆ, ਗੋਲਡਨ ਬੀਚ ਆ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ ਆਲ ਇੰਡੀਆ ਰੇਡੀਓ ਨਿਊਜ਼ ਦੇ ਡਾਇਰੈਕਟਰ ਜਨਰਲ ਦਾ ਚਾਰਜ ਸੰਭਾਲਿਆ? ਹਾਂਜੀ, ਆਲ ਇੰਡੀਆ ਰੇਡੀਓ ਨਿਊਜ਼ ਦੇ ਡਾਇਰੈਕਟਰ ਜਨਰਲ ਦਾ ਚਾਰਜ ਸੰਭਾਲਿਆ ਮੌਸੂਮੀ ਚੱਕਰਵਰਤੀ ਨੇ। Option A is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਨਰਸਿੰਘ ਜਾਦਵ ਨੂੰ W F I athlete panel ਦਾ ਚੇਅਰਮੈਨ ਚੁਣਿਆ ਗਿਆ। ਨੇਮਾ ਖਾਤੂਨ ਨੂੰ ਏ ਐਮ ਯੂ ਦੀ ਪਹਿਲੀ ਮਹਿਲਾ ਵਾਈਸ ਚਾਂਸਲਰ ਚੁਣਿਆ ਗਿਆ। ਭਾਰਤ ਦੀ ਗੀਤਾ ਸਬਰਵਾਲ ਨੂੰ ਇੰਡੋਨੇਸ਼ੀਆ ਵਿੱਚ ਸੰਯੁਕਤ ਰਾਸ਼ਟਰ ਦੀ ਸਥਾਨਕ ਕੋਆਰਡੀਨੇਟਰ ਚੁਣਿਆ ਗਿਆ। ਰਾਜੀਵ ਗਾਬਾ ਨੂੰ L G B T Q plus ਭਾਈਚਾਰੇ ਦੇ ਕੇਂਦਰ ਸਰਕਾਰ ਦੀ ਕਮੇਟੀ ਦਾ ਮੁਖੀ ਚੁਣਿਆ ਗਿਆ। ਪ੍ਰਗਿਆ ਮਿਸ਼ਰਾ ਨੇ ਭਾਰਤ ਵਿੱਚ ਓਪਨ ਏ ਆਈ ਦੀ ਪਹਿਲੀ ਕਰਮਚਾਰੀ ਨਿਯੁਕਤ ਕੀਤਾ ਗਿਆ ਪ੍ਰਗਿਆ ਮਿਸ਼ਰਾ ਨੂੰ। ਸੌਰਵ ਗਰਗ ਅੰਕੜਾ ਤੇ ਪ੍ਰੋਗਰਾਮ ਲਾਗੂਕਰਨ ਮੰਤਰਾਲੇ ਦੇ ਵਧੀਕ ਸਕੱਤਰ ਬਣੇ। ਭਾਰਤ ਪੇ ਨੇ ਨਲਿਨ ਨੇਗੀ ਨੂੰ ਆਪਣਾ ਨਵਾਂ ਸੀ ਈ ਓ ਚੁਣਿਆ।
ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਵਿੱਚ ਰੁਆਂਗ ਜਵਾਲਾਮੁਖੀ ਫਟਿਆ ਹੈ? ਹਾਂਜੀ, ਰੁਆਂਗ ਜਵਾਲਾਮੁਖੀ ਇਹ ਇੰਡੋਨੇਸ਼ੀਆ ਦੇ ਵਿੱਚ ਫਟਿਆ। Option B is the right answer. ਹੁਣ ਇੰਡੋਨੇਸ਼ੀਆ 'ਚ ਫਟਿਆ ਤਾਂ ਇੰਡੋਨੇਸ਼ੀਆ ਦੀ ਕੈਪੀਟਲ ਆ ਜਕਾਰਤਾ, ਕਰੰਸੀ ਆ ਇੰਡੋਨੇਸ਼ੀਅਨ ਰੁਪਈਆ, ਪ੍ਰੈਜ਼ੀਡੈਂਟ ਆ ਪ੍ਰਬੋਵੋ ਸੁਬਿਆਂਤੋ। ਨੈਕਸਟ ਹੈ, ਕਿਹੜੀ ਐਡਟੇਕ ਕੰਪਨੀ ਨੇ ਹਾਲ ਹੀ ਵਿੱਚ ਟਾਈਮ ਦੀ ਗਲੋਬਲ ਰੈਂਕਿੰਗ ਵਿੱਚ ਸਿਖਰ ਦਾ ਸਥਾਨ ਹਾਸਲ ਕੀਤਾ? ਹਾਂਜੀ, ਐਡਟੇਕ ਕੰਪਨੀ ਆ ਐਮਰੀਟਸ, ਇਸ ਨੇ ਟਾਈਮ ਦੀ ਗਲੋਬਲ ਰੈਂਕਿੰਗ ਵਿੱਚ ਸਿਖਰ ਦਾ ਸਥਾਨ ਹਾਸਲ ਕੀਤਾ। ਐਮਰੀਟਸ ਦੇਖ ਸਕਦੇ ਹੋ ਤੁਸੀਂ ਇਸ ਦਾ ਲੋਗੋ ਵੀ। ਤੇ ਭਾਰਤੀ ਐਡਟੈਕ ਸਟਾਰਟਅਪ ਐਮਰੀਟਸ ਨੇ ਟਾਈਮ ਮੈਗਜ਼ੀਨ ਦੀ ਵਿਸ਼ਵ ਦੀਆਂ ਚੋਟੀ ਦੀਆਂ ਐਡ ਐਡਟੇਕ ਕੰਪਨੀਆਂ ਦੋ ਹਜ਼ਾਰ ਚੌਵੀ ਦੀ ਦਰਜਾਬੰਦੀ ਵਿੱਚ ਚੋਟੀ ਦਾ ਸਥਾਨ ਹਾਸਲ ਕੀਤਾ। ਤੇ ਐਮੀਰੇਟਸ ਦੀ ਸਥਾਪਨਾ ਦੋ ਹਜ਼ਾਰ ਪੰਦਰਾਂ ਵਿੱਚ ਅਸ਼ਵਿਨ ਦਾਮੇਰਾ ਅਤੇ ਚੈਤਨਿਆ ਕਾਲੀਪਟਨਪੂ ਦੁਆਰਾ ਕੀਤੀ ਗਈ ਸੀ। ਐਮੀਰੇਟਸ ਵੱਕਾਰੀ ਗਲੋਬਲ ਯੂਨੀਵਰਸਿਟੀਜ਼ ਜਿਵੇਂ ਕਿ Cambridge University, Harvard Business School ਅਤੇ ਐਮ I T Sloan ਆਦਿ ਦੀਆਂ ਕੋਰਸਾਂ ਦੀ ਪੇਸ਼ਕਸ਼ ਕਰਦਾ। ਇਹਦੇ 'ਤੇ ਨੋਟਸ ਵਗੈਰਾ ਪ੍ਰੋਵਾਈਡ ਕਰਦਾ ਵਾ, ਜਿਵੇਂ ਬਾਇਜੂ 'ਤੇ ਆਉਂਦੇ ਆ ਨਾ, ਇਸੇ ਤਰ੍ਹਾਂ ਇਹਦੇ 'ਤੇ ਵੀ ਆਉਂਦੇ ਆ। ਤੇ ਇਹ ਚੋਟੀ ਦੀਆਂ ਰੈਂਕਿੰਗ ਦੇ ਵਿੱਚ ਸ਼ਾਮਿਲ ਹੋਇਆ, ਵਿਸ਼ਵ ਦੀ ਚੋਟੀ ਦੀ ਰੈਂਕਿੰਗ ਦੇ ਵਿੱਚ। ਹਾਂਜੀ, ਕਿਸ ਦੇਸ਼ ਨੇ ਹਾਲ ਹੀ ਵਿੱਚ ਟਰੱਕਾਂ ਅਤੇ ਭਾਰੀ ਵਾਹਨਾਂ ਦੀ ਦਰਾਮਦ 'ਤੇ ਪਾਬੰਦੀ ਹਟਾ ਦਿੱਤੀ? ਦੇਖੋ, ਪਹਿਲਾਂ ਸ਼੍ਰੀਲੰਕਾ ਨੇ ਟਰੱਕਾਂ ਅਤੇ ਭਾਰੀ ਵਾਹਨਾਂ ਦੀ ਇੰਪੋਰਟ 'ਤੇ ਪਾਬੰਦੀ ਲਗਾਈ ਸੀ ਤੇ ਹੁਣ ਇਸ ਪਾਬੰਦੀ ਨੂੰ ਹਟਾ ਦਿੱਤਾ। Option C is the right answer, Sri Lanka. ਹੁਣ ਸ਼੍ਰੀਲੰਕਾ ਦੀ ਗੱਲ ਹੋ ਰਹੀ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸ਼੍ਰੀਲੰਕਾ। ਸ਼੍ਰੀਲੰਕਾ ਦੀ ਕੈਪੀਟਲ ਕੀ ਆ? ਕੋਲੰਬੋ ਕਮਰਸ਼ੀਅਲ ਕੈਪੀਟਲ ਆ ਅਤੇ ਸ਼੍ਰੀ ਜੈਵਰਧਨਪੁਰਮ ਕੋਟੇ ਐਡਮਿਨਿਸਟ੍ਰੇਟਿਵ ਕੈਪੀਟਲ ਆ। ਇੱਥੋਂ ਦੇ ਪ੍ਰਾਈਮ ਮਿਨਿਸਟਰ ਆ ਦਿਨੇਸ਼ ਗੁਣਵਰਧਨ, ਪ੍ਰੈਜ਼ੀਡੈਂਟ ਆ ਰਨਿਲ ਵਿਕਰਮਸਿੰਘੇ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਏਸ਼ੀਅਨ ਕੈਰਮ ਚੈਂਪੀਅਨਸ਼ਿਪ ਵਿੱਚ ਪੁਰਸ਼ ਅਤੇ ਮਹਿਲਾ ਡਬਲਜ਼ ਦਾ ਖਿਤਾਬ ਜਿੱਤਿਆ? ਹਾਂਜੀ, ਏਸ਼ੀਅਨ ਕੈਰਮ ਚੈਂਪੀਅਨਸ਼ਿਪ ਵਿੱਚ ਪੁਰਸ਼ ਅਤੇ ਮਹਿਲਾ ਡਬਲਜ਼ ਦਾ ਖਿਤਾਬ ਜਿੱਤਿਆ ਸਾਡੇ ਦੇਸ਼ ਭਾਰਤ ਨੇ। Option B is the right answer. ਹੁਣ ਭਾਰਤ ਨੇ ਜਿੱਤਿਆ ਤਾਂ ਪਹਿਲਾਂ ਤਾਂ ਭਾਰਤ ਦੇ ਵਿੱਚ ਤੁਸੀਂ ਮੈਪ ਦੇ ਵਿੱਚ ਦੇਖੋ, ਮੈਂ ਤੁਹਾਨੂੰ ਰੀਸੈਂਟਲੀ ਕਰਵਾਇਆ ਕਿ ਭਾਰਤ ਤੇ ਸ਼੍ਰੀਲੰਕਾ ਦੇ ਬਾਰੇ, ਠੀਕ ਹੈ। ਪਹਿਲਾਂ ਮੈਂ ਤੁਹਾਨੂੰ ਸ਼੍ਰੀਲੰਕਾ ਦੇ ਬਾਰੇ ਦੱਸਿਆ ਸੀ ਕਿ ਮੈਪ ਦੇ ਵਿੱਚ ਦੇਖੋ, ਪਰ ਤੁਸੀਂ ਇੱਕ ਗੱਲ ਧਿਆਨ 'ਚ ਰੱਖਣਾ ਕਿ ਇਹ ਜੋ ਮੈਪ ਤੁਹਾਡੇ ਸਾਹਮਣੇ ਸ਼ੋਅ ਹੋ ਰਿਹਾ, ਇਹ ਸਿਰਫ ਭਾਰਤ ਦਾ ਵਾ ਤੇ ਜਿਹੜੀ ਹੱਦ ਲੱਗ ਰਹੀ ਆ ਜਾਂ ਇਹਦੇ ਨਾਲ ਜਿਹੜੇ ਦੇਸ਼ ਪਏ ਆ, ਉਹਦੇ ਲਈ ਮੈਂ ਤੁਹਾਨੂੰ ਇੱਕੋ ਹੀ ਮੈਪ ਦਿਖਾ ਦਿੰਨੀ ਆ, ਠੀਕ ਹੈ। ਤਾਂ ਭਾਰਤ ਦਾ ਮੈਪ ਆ, ਭਾਰਤ ਦੇ ਨਾਲ ਕਿਹੜੇ ਦੇਸ਼ ਦੀ ਹੱਦ ਲੱਗ ਰਹੀ ਆ, ਕੌਣ ਕਿੱਥੇ ਪਿਆ, ਇਹ ਤੁਹਾਨੂੰ ਫਿਰ ਪਤਾ ਲੱਗ ਜੂਗਾ, ਤਾਂ ਮੈਂ ਭਾਰਤ ਦਾ ਲਾਉਂਦੀ ਆ। ਤਾਂ ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਕਰੰਸੀ ਆ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ ਜੀ।
ਤੇ ਇੱਥੋਂ ਦੇ ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਜੀ, ਠੀਕ ਹੈ। ਭਾਰਤ ਦੀ ਜੇਕਰ ਗੱਲ ਕਰੀਏ ਤਾਂ ਭਾਰਤ ਦੁੱਧ ਉਤਪਾਦਨ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਟੌਪ ਤੇ ਆ, ਦਾਲਾਂ ਦੇ ਉਤਪਾਦਨ ਦੇ ਵਿੱਚ ਟੌਪ ਤੇ ਆ। ਭਾਰਤ ਨਾਲ ਕੁੱਲ ਸੱਤ ਦੇਸ਼ਾਂ ਦੀ ਹੱਦ ਲੱਗਦੀ ਆ: ਅਫਗਾਨਿਸਤਾਨ, ਪਾਕਿਸਤਾਨ, ਨੇਪਾਲ, ਚੀਨ, ਬਰਮਾ, ਬੰਗਲਾਦੇਸ਼, ਭੂਟਾਨ। ਭਾਰਤ ਦੇ ਮੱਧ ਵਿੱਚੋਂ ਕਰਕ ਰੇਖਾ ਲੰਘਦੀ ਆ ਤੇ ਅਰਥ ਵਿਵਸਥਾ ਦੇ ਮਾਮਲੇ ਵਿੱਚ ਪੰਜਵਾਂ ਸਥਾਨ ਆ ਭਾਰਤ ਦਾ, ਠੀਕ ਹੈ। ਜਨਸੰਖਿਆ ਦੇ ਪੱਖੋਂ ਪਹਿਲਾ ਸਥਾਨ ਹੈ। ਨੈਕਸਟ ਹੈ, ਹਾਲ ਹੀ ਵਿੱਚ ਉਪ ਰਾਸ਼ਟਰਪਤੀ ਦੁਆਰਾ ਐਸ I L F ਵਿੱਚ ਯੋਗਦਾਨ ਲਈ ਕਿਸ ਨੂੰ ਸਨਮਾਨਿਤ ਕੀਤਾ ਗਿਆ? ਹਾਂਜੀ, ਉਪ ਰਾਸ਼ਟਰਪਤੀ ਦੁਆਰਾ ਐਸ I L F ਵਿੱਚ ਯੋਗਦਾਨ ਦੇ ਲਈ ਸਨਮਾਨਿਤ ਕੀਤਾ ਗਿਆ ਵੀਨਾ ਮੋਦੀ ਨੂੰ। Option C is the right answer. S I L F ਯਾਨੀ ਕਿ Society of Indian Law Firms, ਠੀਕ ਹੈ, ਤੇ ਵੀਨਾ ਮੋਦੀ ਨੂੰ ਇਸ ਦੇ ਵਿੱਚ ਸਨਮਾਨਿਤ ਕੀਤਾ ਗਿਆ। ਨੈਕਸਟ ਹੈ, ਕਿਸ ਨੂੰ ਹਾਲ ਹੀ ਵਿੱਚ ਭਾਰਤੀ ਜਲ ਸੈਨਾ ਦਾ ਉਪ ਮੁਖੀ ਬਣਾਇਆ ਗਿਆ ਹੈ? ਹਾਂਜੀ, ਭਾਰਤੀ ਜਲ ਸੈਨਾ ਦਾ ਉਪ ਮੁਖੀ ਬਣਾਇਆ ਗਿਆ ਵਾ ਕ੍ਰਿਸ਼ਨਾ ਸਵਾਮੀਨਾਥਨ ਨੂੰ। Option C is the right answer. ਪਹਿਲਾਂ ਕੌਣ ਸੀਗੇ ਉਪ ਮੁਖੀ? ਦਿਨੇਸ਼ ਕੁਮਾਰ ਤ੍ਰਿਪਾਠੀ, ਤੇ ਇਹ ਚੀਫ ਆਫ ਇੰਡੀਅਨ ਨੇਵੀ ਬਣ ਚੁੱਕੇ ਆ, ਠੀਕ ਹੈ, ਤੇ ਹੁਣ ਵਾਈਸ ਚੀਫ ਬਣਾ ਦਿੱਤਾ ਗਿਆ ਇਹਨਾਂ ਦੀ ਜਗ੍ਹਾ ਤੇ ਕ੍ਰਿਸ਼ਨਾ ਸਵਾਮੀਨਾਥਨ ਨੂੰ। ਨੈਕਸਟ ਹੈ, ਹਾਲ ਹੀ ਵਿੱਚ ਐਮ ਏ ਐਚ ਈ ਯਾਨੀ ਕਿ Manipal Academy of Higher Education ਦੁਆਰਾ ਆਨਰੇਰੀ ਡਾਇਰੈਕਟੋਰੇਟ ਦੀ ਡਿਗਰੀ ਕਿਸ ਨੂੰ ਦਿੱਤੀ ਗਈ? ਤਾਂ ਇਹ ਡਿਗਰੀ ਮਿਲੀ ਆ ਕੇ ਵੀ ਕਾਮਤ ਨੂੰ। Option number B is the right answer. Next ਹੈ, ਲੰਬੇ ਸਮੇਂ ਤੋਂ ਚੱਲ ਰਹੇ ਮੁਦਰਾ ਸੰਕਟ ਦੇ ਵਿਚਕਾਰ ਕਿਸ ਦੇਸ਼ ਨੇ ਹਾਲ ਹੀ ਵਿੱਚ ਇੱਕ ਨਵੀਂ ਮੁਦਰਾ ਲਾਂਚ ਕੀਤੀ? ਹਾਂਜੀ, ਰੀਸੈਂਟਲੀ ਜ਼ਿੰਬਾਬਵੇ ਦੇਸ਼ ਨੇ ਆਪਣੀ ਇੱਕ ਨਵੀਂ ਕਰੰਸੀ ਲਾਂਚ ਕਰ ਦਿੱਤੀ ਹੈ। Option C is the right answer, ਜਿਸ ਦਾ ਨਾਮ ਆ ਜ਼ਿੰਬਾਬਵੇ ਗੋਲਡ। ਜ਼ਿੰਬਾਬ ਜ਼ਿੰਬਾਬਾ ਜ਼ਿੰਬਾਬਵੇ ਦੇਸ਼ ਨੇ ਆਪਣੀ ਜਿਹੜੀ ਕਰੰਸੀ ਲਾਂਚ ਕੀਤੀ ਹੈ ਨਵੀਂ, ਇਹਦਾ ਨਾਮ ਰੱਖਿਆ ਵਾ ਜ਼ਿੰਬਾਬਵੇ ਗੋਲਡ। ਪਹਿਲਾਂ ਕਿਹੜੀ ਸੀ? ਜ਼ਿੰਬਾਬਵੇ ਡਾਲਰ ਸੀਗੀ, ਠੀਕ ਹੈ। ਤੇ ਇਸ ਦੀ ਕੈਪੀਟਲ ਕੀ ਆ? ਹਰਾਰੇ। ਨੈਕਸਟ ਹੈ ਜੀ, ਹਾਲ ਹੀ ਵਿੱਚ ਇੱਕ ਮਈ ਨੂੰ ਕਿਸ ਰਾਜ ਦਾ ਸਥਾਪਨਾ ਦਿਵਸ ਮਨਾਇਆ ਗਿਆ? ਹਾਂਜੀ, ਇੱਕ ਮਈ ਨੂੰ ਗੁਜਰਾਤ ਅਤੇ ਮਹਾਰਾਸ਼ਟਰ ਰਾਜ ਦਾ ਸਥਾਪਨਾ ਦਿਵਸ ਮਨਾਇਆ ਗਿਆ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਉਪਰੋਕਤ ਦੋਵੇਂ ਹੀ। ਗੁਜਰਾਤ ਅਤੇ ਮਹਾਰਾਸ਼ਟਰ ਦੀ ਗੱਲ ਹੋ ਰਹੀ ਆ ਤਾਂ ਪਹਿਲਾਂ ਗੁਜਰਾਤ ਅਤੇ ਮਹਾਰਾਸ਼ਟਰ ਇੱਕੋ ਹੀ ਹੁੰਦੇ ਸੀ, ਮੁੰਬਈ ਪ੍ਰੈਜ਼ੀਡੈਂਸੀ ਦੇ ਵਿੱਚ ਆਉਂਦੇ ਸੀ। ਬਾਅਦ ਵਿੱਚ ਮੁੰਬਈ ਪ੍ਰੈਜ਼ੀਡੈਂਸੀ ਨੂੰ ਭਾਸ਼ਾ ਦੇ ਆਧਾਰ ਤੇ ਦੋ ਨਵੇਂ ਰਾਜਾਂ ਵਿੱਚ ਬਦਲ ਦਿੱਤਾ ਗਿਆ, ਇੱਕ ਗੁਜਰਾਤ ਤੇ ਅਤੇ ਇੱਕ ਮਹਾਰਾਸ਼ਟਰ, ਠੀਕ ਹੈ। ਹੁਣ ਗੁਜਰਾਤ ਦੀ ਕੈਪੀਟਲ ਹੈ ਗਾਂਧੀਨਗਰ, ਮਹਾਰਾਸ਼ਟਰ ਦੀ ਕੈਪੀਟਲ ਹੈ ਮੁੰਬਈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹਾਂਜੀ, ਨੈਕਸਟ ਹੈ, ਹਾਲ ਹੀ ਵਿੱਚ ਆਈ ਕਿਊ ਏਅਰ ਦੇ ਵਰਲਡ ਏਅਰ ਕੁਆਲਿਟੀ ਇੰਡੈਕਸ ਵਿੱਚ ਕਿਸ ਨੇ ਚੋਟੀ ਦਾ ਸਥਾਨ ਹਾਸਲ ਕੀਤਾ? ਹਾਂਜੀ, ਆਈ ਕਿਊ ਏਅਰ ਦੇ ਵਰਲਡ ਏਅਰ ਕੁਆਲਿਟੀ ਇੰਡੈਕਸ ਵਿੱਚ ਚੋਟੀ ਦਾ ਸਥਾਨ ਹਾਸਲ ਕੀਤਾ ਨੇਪਾਲ ਦੀ ਕੈਪੀਟਲ ਕਾਠਮਾਂਡੂ ਨੇ। Option B is the right answer. ਤੇ ਸੈਕਿੰਡ ਤੇ ਰਿਹਾ ਨਵੀਂ ਦਿੱਲੀ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.